ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ city home news ਤੇ। ਤੇ ਅਸੀਂ ਅੱਜ ਆਏ ਸੀ ਲੁਧਿਆਣਾ ਦੇ ਰੱਖ ਬਾਗ, ਜਿੱਥੇ ਕਿ ਲੁਧਿਆਣਾ ਕਲੱਬ ਹੈ ਤੇ ਉੱਥੇ ਤੀਆਂ ਦਾ ਬਹੁਤ ਹੀ ਸੋਹਣਾ ਫੰਕਸ਼ਨ, ਜਿਵੇਂ ਕਿ ਮੇਲਾ ਮਨਾਇਆ ਜਾ ਰਿਹਾ ਹੈ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦੀ ਬਿਊਟੀ ਤੇ ਦਿਖਾਉਂਦੇ ਹਾਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਜੋ ਕਿ ਤੀਆਂ ਦੇ ਫੰਕਸ਼ਨ ਤੇ ਬਹੁਤ ਬਹੁਤ ਸੋਹਣੀਆਂ ਬਣ ਕੇ ਆਈਆਂ ਨੇ। ਆ ਜਾਓ। ਤੇ ਆਓ ਕਰਦੇ ਹਾਂ ਮੈਮ ਨਾਲ ਗੱਲਬਾਤ ਤੇ ਉਹਨਾਂ ਨੂੰ ਪੁੱਛਦੇ ਹਾਂ ਉਹਨਾਂ ਨੇ ਇੱਥੇ ਆ ਕੇ ਕਿਵੇਂ ਸੈਲੀਬ੍ਰੇਟ ਕੀਤਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਜਿਵੇਂ ਕਿ ਤੁਸੀਂ ਇੱਥੇ ਆਏ ਹੋ, ਸੈਲੀਬ੍ਰੇਟ ਕਰ ਰਹੇ ਹੋ ਤੀਆਂ ਦਾ ਤਿਉਹਾਰ, ਆਪਾਂ ਨੂੰ ਪਤਾ ਸਪੈਸ਼ਲੀ ਤੀਆਂ ਦੇ ਲਈ ਮਨਾਇਆ ਜਾਂਦਾ ਹੈ, ਤੇ ਕਿਵੇਂ ਦਾ ਫੀਲ ਕਰ ਰਹੇ ਹੋ?
ਮੈਂ ਬਹੁਤ ਅੱਛਾ ਫੀਲ ਕਰ ਰਹੀ ਹਾਂ। ਇੱਥੇ ਬਹੁਤ ਇੰਜੋਏ ਕਰ ਰਹੇ ਨੇ ਸਾਰੇ। ਅਸੀਂ ਸਾਰੇ ਮਿਲ ਕੇ ਸਾਲ ਦੇ ਵਿੱਚ ਇੱਕ ਵਾਰ ਕੋਰਟ ਦਾ ਫੰਕਸ਼ਨ ਆਉਂਦਾ ਹੈ। ਅਸੀਂ ਸਾਰੇ ਬਹੁਤ ਇੰਜੋਏ ਕਰ ਰਹੇ ਹਾਂ, ਬਹੁਤ ਮਜ਼ਾ ਆ ਰਿਹਾ, ਬਹੁਤ ਫਨ ਕਰ ਰਹੇ ਹਾਂ। ਐਕਟੀਵਿਟੀਜ਼ ਵੀ ਹੋ ਰਹੀਆਂ ਨੇ। ਸਾਲ ਦੇ ਵਿੱਚ ਸਾਰੇ ਇੱਕ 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 ਤਰ੍ਹਾਂ ਮਤਲਬ ਇਕੱਠੇ ਹੁੰਦੇ ਨੇ, ਗੈਟ ਟੂਗੇਦਰ ਹੁੰਦੀ ਹੈ, ਤਾਂ ਸਾਰੇ ਬਹੁਤ ਇੰਜੋਏ ਕਰ ਰਹੇ ਨੇ ਤੇ ਮੈਂ ਵੀ ਬਹੁਤ ਇੰਜੋਏ ਕਰ ਰਹੀ ਹਾਂ। Thank you.
ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਹੈ। ਹਰ ਸਾਲ ਮਨਾਇਆ ਜਾਂਦਾ ਹੈ। ਮੈਂ ਦੋ ਵਾਰ, 2 ਸਾਲ ਹੋ ਗਏ ਇੱਥੇ ਆਂਦੀ ਨੂੰ। ਬਹੁਤ ਵਧੀਆ। ਮੈਂ ਡਿਸਟ੍ਰਿਕਟ ਬਾਰ 'ਚ ਐਜ਼ ਅ ਮੈਨੇਜਰ ਹਾਂ।
ਐਜ਼ ਪਰ ਕੁੜੀ ਹੋ ਕੇ ਮਤਲਬ ਕਿਵੇਂ ਦਾ ਫੀਲ ਹੁੰਦਾ, ਇੱਕ ਰੈਡੀ ਹੋ ਕੇ ਆਣਾ ਇੱਕ ਸਪੈਸੀਫਿਕ ਦਿਨ ਲਈ, ਕਿਵੇਂ ਦਾ ਫੀਲ ਹੁੰਦਾ ਹੈ?
ਮੈਨੂੰ ਬਹੁਤ ਜ਼ਿਆਦਾ ਫੀਲ ਵਧੀਆ ਹੋਇਆ ਕਿਉਂਕਿ ਮੈਂ ਖੁਦ ਐਜ਼ ਅ ਤਿਆਰ ਹੋ ਕੇ ਆਈ ਹਾਂ। ਮੈਨੂੰ ਖੁਦ ਫੀਲ ਹੋਇਆ ਕਿ ਮੈਂ ਤੇ ਵਧੀਆ ਤਿਆਰ ਹੋ ਕੇ ਆਵਾਂ। ਤੁਸੀਂ ਦੇਖ ਹੀ ਰਹੇ ਹੋ ਤੁਸੀਂ, ਬਹੁਤ ਵਧੀਆ ਕਲਚਰ ਹੈ। ਹਰ ਇੱਕ ਕੁੜੀ ਨੂੰ ਸ਼ੌਂਕ ਹੁੰਦਾ ਕਿ ਮੈਂ ਤੀਜ ਦਾ ਫੰਕਸ਼ਨ ਮਨਾਵਾਂ। ਇਹ ਮੌਕਾ ਹਰ ਇੱਕ ਕੁੜੀ ਨੂੰ ਨਹੀਂ ਮਿਲਦਾ।
ਤੁਸੀਂ ਦੇਖ ਰਹੇ ਹੋ, ਸਾਰੀਆਂ ਕੁੜੀਆਂ ਬੜੀਆਂ ਸਜ ਧਜ ਕੇ ਪੰਜਾਬੀ ਵਿਰਾਸਤੀ ਪਹਿਰਾਵੇ 'ਚ ਆਈਆਂ ਨੇ ਤੇ ਬੜੀਆਂ ਸੋਹਣੀਆਂ ਲੱਗ ਰਹੀਆਂ ਨੇ। ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇਹ ਮੌਕਾ ਮਾਣਨ ਦਾ ਅੱਜ ਟਾਈਮ ਮਿਲਿਆ ਆ। ਤੇ ਸਾਡੇ ਫਰੈਂਡਸ ਦਾ, ਸਾਡੀ ਬਾਰ ਐਸੋਸੀਏਸ਼ਨ ਦਾ ਅਸੀਂ thank you ਕਰਦੇ ਆ, ਸਾਨੂੰ ਇੱਕ ਮੰਚ ਤੇ ਇਕੱਠੀਆਂ ਕੀਤਾ ਤੇ ਸਾਨੂੰ ਇੰਨਾ ਇੰਜੋਏ ਕਰਨ ਦਾ ਟਾਈਮ ਦਿੱਤਾ। ਅਸੀਂ ਸਾਰੇ ਪ੍ਰੋਫੈਸ਼ਨਲ ਆ, ਅਸੀਂ ਹਮੇਸ਼ਾ ਯੂਨੀਫਾਰਮ 'ਚ ਰਹਿੰਦੇ ਆ ਤੇ ਸਾਨੂੰ ਮਤਲਬ ਇਦਾਂ ਦੇ ਪਹਿਰਾਵੇ ਪਾਉਣ ਦਾ ਬਹੁਤ ਘੱਟ ਟਾਈਮ ਮਿਲਦਾ ਵਾ, ਤੇ ਜੇ ਮਿਲਦਾ ਆ ਤੇ ਸਾਨੂੰ ਬਹੁਤ ਚੰਗਾ ਲੱਗਦਾ ਆ। ਦੇਖੋ, ਸਾਰੀਆਂ ਲੜਕੀਆਂ ਵਿਰਾਸਤੀ ਪਹਿਰਾਵੇ 'ਚ ਹੀ ਆਈਆਂ ਹੋਈਆਂ ਨੇ।
Thank you ma'am. ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਕਿਵੇਂ ਦਾ ਫੀਲ ਹੋ ਰਿਹਾ ਹੈ?
ਸਾਨੂੰ ਬਹੁਤ ਵਧੀਆ ਫੀਲ ਹੋ ਰਿਹਾ। ਸਭ ਤੋਂ ਵਧੀਆ ਗੱਲ ਇਹ ਹੈ ਕਿ ਦੇਖੋ, ਛੋਟੇ ਛੋਟੇ ਬੱਚੇ ਪੰਜਾਬੀ ਸੱਭਿਆਚਾਰ ਨੂੰ ਕਾਇਮ ਰੱਖ ਰਹੇ।
ਹੈਲੋ।
ਸਭ ਤੋਂ ਵੱਡੀ ਖੁਸ਼ੀ ਇਹ ਹੈ।
ਹਾਂ, thank you.
Thank you.
Ma'am, ਕਿਵੇਂ ਦਾ ਫੀਲ ਹੋ ਰਿਹਾ ਇੱਥੇ ਆ ਕੇ?
ਬਹੁਤ ਬਹੁਤ ਅੱਛਾ ਫੀਲ ਹੋ ਰਿਹਾ। ਅਸੀਂ ਹਰ ਸਾਲ ਇੱਥੇ ਫੰਕਸ਼ਨ ਕਰਦੇ ਹਾਂ, ਬਟ ਇਸ ਸਾਲ ਸਾਡੀ ਕੁੜੀਆਂ ਦਾ ਰੌਣਕਾਂ ਤੇ ਕੁੜੀਆਂ ਜਿਵੇਂ ਸੱਜ ਕੇ ਆਈਆਂ ਨੇ, ਪੰਜਾਬੀ ਕਲਚਰ ਤੇ ਸਾਡੇ ਪੂਰਾ ਸੱਭਿਅਤਾ ਨੂੰ ਅਸੀਂ ਪੂਰਾ ਇਕੱਠਾ ਕਰਕੇ ਇਹ ਮਨਾਉਂਦੇ ਹੁੰਦੇ ਆ ਤੇ।
ਮੈਮ, ਕੀ ਕਹਿਣਾ ਚਾਹੁੰਦੇ ਹੋ ਪੰਜਾਬੀ ਕਲਚਰ ਤੇ ਆਪਣੇ ਵਿਰਸੇ ਬਾਰੇ?
ਮੈਮ, ਇਹ ਜਿਹੜਾ ਸਾਡਾ ਸੱਭਿਆਚਾਰ ਆ, ਜਿਹਨੂੰ ਭੁੱਲਦੇ ਜਾਂਦੇ ਲੋਕ, ਇਹ ਅਸੀਂ ਮਨਾ ਕੇ ਸੱਭਿਆਚਾਰ ਨੂੰ, ਠੀਕ ਹੈ, ਇਹਨੂੰ ਆਪਣੀ ਮਤਲਬ ਜਿੱਦਾਂ ਕਹਿੰਦੇ ਕਿ ਇਹਦੀ ਸਭਿਅਤਾ ਸਾਡੀ ਭੁੱਲਣੀ ਨਹੀਂ ਚਾਹੀਦੀ, ਠੀਕ ਹੈ ਨਾ। ਇਸ ਮਹੀਨੇ ਦੇ ਵਿੱਚ ਕੋਈ ਕਿਸੇ ਦਿਨ ਨੂੰ ਤੀਜ ਮਨਾਉਂਦਾ, ਕੋਈ ਕਿਸੇ ਨੂੰ, ਬਟ ਹਰ ਪੰਜਾਬ ਦੇ ਵਿੱਚ ਹਰ ਏਰੀਏ ਵਿੱਚ ਤੀਜ ਮਨਾਈ ਜਾਂਦੀ, ਸੱਭਿਆਚਾਰ ਨੂੰ ਆਪਣੇ ਨੂੰ ਯਾਦ ਕੀਤਾ ਜਾਂਦਾ, ਜੋ ਸਾਡਾ ਪਹਿਲਾ ਪਿਛੋਕੜ ਸੀ।
ਤੇ ਬਹੁਤ ਹੀ ਜ਼ਿਆਦਾ ਅਸੀਂ ਇੰਜੋਏ ਕੀਤਾ ਵਾ, ਠੀਕ ਹੈ। ਔਰ ਹਰ ਸਾਲ ਸਾਡਾ DBA ਵੱਲੋਂ ਹੁੰਦਾ ਸਾਡਾ ਸੱਭਿਆਚਾਰਕ ਪ੍ਰੋਗਰਾਮ ਇਹ ਤੀਜ ਤੇ, ਸਾਡੇ ਸਾਰੇ ਵਕੀਲ ਭਾਈਚਾਰਾ ਸਾਰੇ ਆਉਂਦੇ ਆ ਔਰ ਸਾਰੇ ਇੰਜੋਏ ਕਰਦੇ।
ਇਹ ਸਾਡਾ ਕਲਚਰ ਆ ਔਰ ਇਹ ਕਦੇ ਗਾਇਬ ਨਹੀਂ ਹੋਏਗਾ ਔਰ ਇਹਨੂੰ ਕਦੇ ਗਾਇਬ ਹੋਣ ਵੀ ਨਹੀਂ ਦਵਾਂਗੇ।
ਕਲਚਰ ਹੈ,
ਅਸੀਂ ਚਾਹੇ ਛੋਟੇ ਲੈਵਲ ਤੇ ਕਰੀਏ, ਚਾਹੇ ਵੱਡੇ ਲੈਵਲ ਤੇ ਕਰੀਏ, ਇਹ ਸਾਲ ਦਰ ਸਾਲ ਹੁੰਦਾ ਰਹੇਗਾ, ਬਾਰ-ਬਾਰ ਹੋਏਗਾ ਔਰ ਅਸੀਂ ਤੁਹਾਨੂੰ ਬਾਰ-ਬਾਰ ਮਿਲਦੇ ਰਹਾਂਗੇ।
ਵੱਡੇ ਲੈਵਲ ਤੇ ਕਰੀਏ।
ਸੋ ਸਾਰੇ ਲੁਧਿਆਣੇ ਦੀਆਂ ਧੀਆਂ, ਭੈਣਾਂ, ਬੀਬੀਆਂ, ਮਾਈਆਂ ਜੋ ਵੀ ਨੇ, ਸਭ ਨੂੰ ਮੇਰੇ ਵੱਲੋਂ ਤੀਆਂ ਦੀਆਂ, ਤੀਜ ਦੀਆਂ ਮੁਬਾਰਕ, ਬਹੁਤ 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 ਮੁਬਾਰਕਾਂ ਤੁਹਾਨੂੰ ਸਭ ਨੂੰ।
ਤੀਜ ਦਾ ਤਿਉਹਾਰ ਮੁਬਾਰਕ।
Thank you.
Thank you ma'am.
ਅਸੀਂ ਬੜੇ ਖੁਸ਼ ਹਾਂ ਵੀ ਅਸੀਂ ਆਪਣਾ ਜਿਹੜਾ ਕਲਚਰ ਹੈ ਉਹਨੂੰ ਬਰਕਰਾਰ ਰੱਖ ਰਹੇ ਹਾਂ, ਕਿਉਂਕਿ ਪੱਛਮ ਦਾ ਬਹੁਤ ਅਸਰ ਹੋ ਚੁੱਕਿਆ। ਸੋ ਅਸੀਂ ਉਹਦੇ ਨਾਲੋਂ ਹਟ ਕੇ ਆਪਣੇ ਜਿਹੜਾ ਕਲਚਰ ਆ ਉਹਨੂੰ ਪ੍ਰਮੋਟ ਵੀ ਕਰ ਰਹੇ ਹਾਂ। ਕੁੜੀਆਂ ਨੱਚ ਟੱਪ ਕੇ ਆਪਣਾ ਇੰਜੋਏ ਕਰਦੀਆਂ ਨੇ। ਸੋ ਇਹਦੇ ਬਾਰੇ ਇਹੀ ਹੈ ਸਾਡਾ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕਹਿਣਾ ਚਾਹੋਗੇ ਤੀਆਂ ਦੇ ਸਪੈਸ਼ਲ ਤਿਉਹਾਰ?
ਸਪੈਸ਼ਲੀ ਇਹ ਹੈ ਕਿ ਸਾਵਣ ਦੇ ਮਹੀਨੇ 'ਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। DBA ਹਰ ਸਾਲ ਤੀਆਂ ਦੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੀ ਹੈ, ਉਹਦੇ ਵਿੱਚ ਯੋਗਦਾਨ ਦਿੰਦੀ ਹੈ। ਫਨ ਕਲੱਬ ਉਹਦਾ ਆਰਗੇਨਾਈਜ਼ਰ ਹੁੰਦਾ ਹੈ। ਸੋ ਅਸੀਂ ਹਰ ਸਾਲ ਐਡਵੋਕੇਟਸ ਕੁੜੀਆਂ ਨੱਚ ਕੇ ਟੱਪ ਕੇ ਇੰਜੋਏ ਕਰਦੀਆਂ ਹੈ, ਤਾਂ ਤੁਸੀਂ ਰੌਣਕਾਂ ਦੇਖ ਹੀ ਸਕਦੇ ਹੋ। ਇੱਕ ਲੁੱਕ ਦੇਖੋ ਤੇ ਕਿੱਦਾਂ ਇੰਜੋਏ ਕਰ ਰਹੀਆਂ ਨੇ। ਸੋ ਆਈ ਰਿਕੁਐਸਟ, ਸਾਡਾ ਆਹੀ ਹੈ ਕਿ ਸਾਡੀ ਵੱਲੋਂ ਸਾਰੇ ਦਰਸ਼ਕਾਂ ਨੂੰ, ਵਿਊਅਰਸ ਨੂੰ wish very very happy Teej.
Thank you ma'am, thank you. ਤੇ ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ ਸੀ, ਅਸੀਂ ਤੁਹਾਨੂੰ ਦਿਖਾਈਆਂ ਅੰਦਰ ਦੀਆਂ ਰੌਣਕਾਂ, ਮੁਟਿਆਰਾਂ ਬਹੁਤ ਹੀ ਸੋਹਣੀਆਂ ਸੋਹਣੀਆਂ ਬਣ ਕੇ ਆਈਆਂ ਸੀ, ਤਿਆਰ ਹੋ ਕੇ ਆਈਆਂ ਸੀ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਤੀਆਂ ਦਾ ਤਿਉਹਾਰ ਧੀਆਂ ਦੇ ਲਈ ਹੀ ਮੰਨਿਆ ਜਾਂਦਾ ਹੈ, ਜਿੱਥੇ ਕਿ ਧੀਆਂ ਆਂਦੀਆਂ ਨੇ, ਸੈਲੀਬ੍ਰੇਟ ਕਰਦੀਆਂ ਨੇ ਤੇ ਆਪਣੀ ਖੁਸ਼ੀਆਂ ਤੇ ਉਤਸ਼ਾਹ ਨੂੰ ਅੱਗੇ ਪ੍ਰੋਤਸਾਹਿਤ ਕਰਦੀਆਂ ਨੇ। ਤੇ ਇਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ city home news ਦੇ ਨਾਲ। ਧੰਨਵਾਦ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਨਵਲ ਕੁਮਾਰ।